ਲੋ ਵੀ ਬਾਬਿਓ, ਕਰਤਾ ਸ਼ੁਰੂ ਫੇਰ। ਸਵਾਗਤ ਆ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਸਵੇਰੇ ਸਵੇਰੇ ਕਰਤਾ ਕੱਦ ਸ਼ੁਰੂ ਆਪਾਂ, ਤੇ ਲੱਗੇ ਵੇ ਆ, ਸੁਹਾਗਾ ਮਾਰਦੇ ਪਏ ਆ। ਬੂਟਿਆਂ ਵਾਲਾ ਖੇਤ ਆ ਇਹ, ਬੂਟੇ ਪੱਟੇ ਵੇ, ਟੋਏ ਬਹੁਤ ਜ਼ਿਆਦੇ ਆ ਵਿੱਚ। ਟਰੈਕਟਰ ਕਦੇ ਇੱਧਰ ਨੂੰ ਟੇਢਾ ਹੁੰਦਾ, ਕਦੇ ਉੱਧਰ ਨੂੰ ਟੇਢਾ ਹੁੰਦਾ। ਬਸ ਘੁਮਾਈ ਜਾਂਦਾ ਪਿਆ, ਇੱਕ ਜਗ੍ਹਾ ਸੁਹਾਗਾ ਬੰਨਿਆ ਵਾ, ਬਸ ਘੁਮਾਈ ਜਾਂਦਾ ਪਿਆ। ਦੇਖਦੇ ਆ ਕਿਆ ਬਣਦਾ ਆ। ਜਿੱਥੇ ਟੋਏ ਆ ਜਾਂਦੇ ਨਾ, ਉੱਥੇ ਤਾਂ ਬਸ ਮੋਹਰੇ ਜੜ੍ਹਾਂ ਜਦ ਫਸਦੀਆਂ, ਮਿੱਟੀ ਇਕੱਠੀ ਹੋਣ ਲੱਗ ਪੈਂਦੀ, ਜੜ੍ਹਾਂ ਫਸ ਜਾਂਦੀਆਂ ਵਿੱਚ ਬੂਟਿਆਂ ਦੀਆਂ। ਜਦ ਤੱਕ ਘੋਲ ਜਿਹਾ ਨਹੀਂ ਨਾ ਬਣਦਾ, ਘੋਲੂ ਜਿਹਾ, ਜਦ ਤੱਕ ਗੱਲ ਨਹੀਂ ਬਣਦੀ ਹੈਗੀ। ਜਦੋਂ ਘੋਲੂ ਬਣ ਜਾਂਦਾ ਫਿਰ ਐਨ ਵਧੀਆ ਚੱਲੀ ਜਾਂਦਾ। ਫਿਰ ਉਹ ਪਰੇ ਦੇਖੋ ਐਨ ਸਹੀ ਹੋ ਗਿਆ। ਉਹ ਘੋਲੂ ਜਿਹਾ ਬਣਾ ਕੇ ਫਿਰ ਉਹਨੂੰ ਸਹੀ ਕੀਤਾ। ਆ ਜੜ੍ਹਾਂ ਜੀਆਂ ਵਿੱਚ ਫਸਦੀਆਂ ਵਾ, ਜੜ੍ਹਾਂ ਦਾ ਕਰਕੇ ਕੰਮ ਖਰਾਬ ਹੁੰਦਾ ਪਿਆ। ਪਹਿਲਾਂ ਤਾਂ ਜੜ੍ਹਾਂ ਕੱਢ ਦਿੱਤੀਆਂ ਸੀਗੀਆਂ, ਜਿਹੜੀਆਂ ਹੁਣ ਫਾਲਿਆਂ ਦੇ ਨਾਲ ਗਿੱਲਾ ਹੋਣ ਦੇ ਨਾਲ ਪੱਟੀਆਂ ਨਾ, ਉਹ ਜੜ੍ਹਾਂ ਵਿੱਚ ਹੈ। ਉਹ ਹੁਣ ਉਸ ਹਿਸਾਬ ਨਾਲ ਹੁਣ ਹੋਣਾ ਆ। ਵਿੱਚ ਕਦੇ ਸੁਹਾਗੇ 'ਚ ਫਸ ਜਾਂਦੀਆਂ ਸੀਗੀਆਂ, ਕਦੇ ਫਾਲਿਆਂ 'ਚ ਫਸ ਜਾਂਦੀਆਂ ਸੀਗੀਆਂ, ਉਹਦੇ ਕਰਕੇ ਫਿਰ ਸਾਲਾ ਕੰਮ ਖਰਾਬ ਹੋ ਜਾਂਦਾ। ਤੇ ਬਾਕੀ ਦੇਖਦੇ ਆ, ਅਗਲੀ ਵਾਰ ਨੂੰ ਸੁਹਾਗਾ ਲੈਂਦੇ ਆ ਫਾਲੀਆਂ ਵਾਲਾ, ਉਹ ਵਧੀਆ, ਇੱਕੋ ਵਾਰੀ ਬੰਦਾ ਕੰਮ ਕਰਕੇ ਨਿਕਲਦਾ। ਏਦਾਂ ਸਾਲਾ ਸੁਹਾਗਾ ਪਾਈ ਜਾ, ਕਦੇ ਫਾਲੇ ਪਾਈ ਜਾ, ਕੰਮ ਡਬਲ ਟਰਬਲ ਜਿਹਾ ਹੋ ਜਾਂਦਾ। ਉਹ ਲਿਆਵਾਂਗੇ ਸੁਹਾਗਾ ਹੁਣ, ਜਿਹਦੇ ਪਿੱਛੇ ਫਾਲੀਆਂ ਲੱਗੀਆਂ ਹੁੰਦੀਆਂ। ਹੋਰ ਸੁਣਾਓ, ਠੀਕ ਠਾਕ ਹੈ? ਐਨ ਚੱਲੀ ਜਾਂਦਾ ਆਪਣਾ ਦਾ ਕੰਮ, ਬਸ ਮੁੱਕਿਆ ਹੀ ਆ ਸਮਝ ਲਓ। ਡੇਢ ਕਿੱਲਾ ਰਹਿ ਗਿਆ, ਬਾਕੀ ਸਾਰਾ ਖਿੱਚ ਦਿੱਤਾ ਕੰਮ ਆਪਾਂ, ਪੂਰਾ ਖਿੱਚੀ ਜਾਂਦੇ ਆ ਹੁਣ। ਹਾਂਜੀ ਬਾਬਿਓ, ਕੀ ਹਾਲ ਚਾਲ ਹੈ? ਲੱਗ ਗਿਆ ਆਪਣਾ ਝੋਨਾ, ਬਸ ਆ ਲਾਸਟ ਕਿੱਲਾ ਰਹਿ ਗਿਆ ਆ ਤੇ ਦੋ ਤਿੰਨ ਕਨਾਲਾਂ ਪਰੇ ਆ ਉਧਰ। ਬਸ ਇਹਨੂੰ ਵੀ ਵਾਹ ਕੇ ਤਿਆਰ ਕਰੀ ਜਾਂਦਾ ਪਿਆ ਆ। ਫਾਲੇ ਮਾਰਨ ਨੂੰ ਰਹਿੰਦੇ ਸੀਗੇ, ਘਾਹ ਜਿਹਾ ਹੋਇਆ ਸੀਗਾ ਥੋੜਾ, ਮੈਂ ਕਿਹਾ ਪਾਣੀ ਕੱਢ ਦਿੰਨੇ ਆ ਤੇ ਵਾਹ ਕੇ। ਆ ਵੀ ਲੱਗ ਗਿਆ ਆਪਣਾ, ਉਹ ਪਰੇ ਵੀ ਲੱਗ ਗਿਆ, ਉੱਧਰ ਵੀ ਲੱਗ ਗਿਆ। ਆਹ ਬੂਟੇ ਲਾਏ ਵੇ, ਮੱਕੀ ਲਾਈ ਵੀ, ਉਹ ਆਪਣੇ ਬੂਟੇ ਤਿਆਰ ਆ ਬਣਾਉਣ ਨੂੰ। ਤੇ ਆਹ ਲੱਗਿਆ ਵਾ ਇੱਧਰ ਆਪਣਾ ਲੱਗਿਆ ਵਾ ਆਹ। ਬਾ ਮੁੱਕਿਆ ਵਾ ਹੀ ਆ ਕੰਮ ਆਪਣਾ, ਤਿਆਰ ਹੀ ਆ। ਪਨੀਰੀ ਆਪਣੀ ਜਿਹੜੀ ਬਾਸਮਤੀ ਦੀ ਹੋ ਜੇ ਛੋਟੀ ਹੈ, ਐਨ ਇੰਨੀ ਕਰਾ। ਬਾਕੀ ਆਹ ਤਾਂ ਆਪਣਾ ਲੱਗ ਗਿਆ, ਬਾ ਖਾਦ ਖੂਦ ਪਾਣੀ ਆ ਹੁਣ। ਤੇ ਪਾਣੀ ਦੇਖਦੇ ਪਏ ਆ, ਆਹ ਪਤਲਾ ਪਤਲਾ ਪਾਣੀ ਹੈਗਾ ਇਹਦੇ ਵਿੱਚ ਵੀ, ਚੱਲੀ ਜਾਂਦੀ ਪਈ ਮੋਟਰ ਵੀ।
ਮੌਸਮ ਬਹੁਤ ਵਧੀਆ ਹੋਇਆ ਵਾ, ਬੱਦਲ ਜਿਹਾ ਹੋਇਆ ਵਾ, ਬੱਦਲਵਾਰੀ ਜਿਹੀ। ਮੀਂਹ ਪੈ ਜਾਵੇ ਤਾਂ ਬਹੁਤ ਵਧੀਆ ਆ, ਪਾਣੀ ਪੂਣੀ ਥੋੜਾ ਟਿਕਣ ਲੱਗ ਪਊਗਾ ਖੇਤਾਂ ਦੇ ਵਿੱਚ। ਪਾਣੀ ਦੀ ਬਹੁਤ ਸ਼ੋਰਟੇਜ ਚੱਲਦੀ ਪਈ ਆ। ਆਹ ਦੇਖੋ, ਕੰਮ ਖਰਾਬ ਹੋਇਆ ਪਿਆ ਆ ਪਾਣੀ ਵਾਲਾ ਤਾਂ। ਚਲੋ ਦੇਖਦੇ ਆ, ਬਾਕੀ ਚੱਲੀ ਜਾਂਦਾ ਪਿਆ ਕਿਰਪਾ ਨਾਲ ਬਾਬੇ ਦੀ ਨਾਲ। ਮੌਸਮ ਵਧੀਆ, ਮੀਂਹ ਮੂੰਹ ਦੱਸਿਆ ਵਾ ਆ, ਬਾਕੀ ਦੇਖੋ ਪੈਂਦਾ ਕਿ ਨਹੀਂ ਤੇ ਪੈਂਦਾ। ਇੱਕੀ ਤਰੀਕ ਦਾ ਮੀਂਹ ਸੀਗਾ ਦੱਸਿਆ ਵਾ। ਲਓ ਜੀ, ਪੱਠੇ ਵਾਲੇ ਬਣਾਉਂਦੇ ਪਏ ਜਗ੍ਹਾ, ਪੱਠੇ ਬੀਜਦੇ ਪਏ ਆ। ਤੇ ਕੱਲ ਕਰਾਂਗੇ ਕੱਦ ਸਵੇਰੇ ਕਿੱਲਾ ਇੱਕ ਜਿਹੜਾ ਆਪਣਾ ਰਹਿੰਦਾ ਆ। ਬਾਕੀ ਦੇਖਦੇ ਆ, ਮੋਟਰ ਮੋਟਰ ਬਹੁਤ ਘੱਟ ਆਉਂਦੀ ਪਈ ਆ। ਦੇਖਦੇ ਆ ਬਾਕੀ ਹਿਸਾਬ ਕਿਤਾਬ ਜਿਹਾ, ਕਿਆ ਪਤਾ ਜਨਰੇਟਰ ਲਿਆਉਣਾ ਪੈਣਾ, ਜਨਰੇਟਰ ਤੇ ਮੋਟਰ ਚਲਾਉਣੀ ਪੈਣੀ। ਲਾਈਟ ਨਹੀਂ ਪੂਰੀ ਆਉਂਦੀ ਪਈ। ਮੈਂ ਕਿਹਾ ਚੱਲ ਰੋਟਾਵੇਟਰ ਨਾਲ ਪੱਠੇ ਬੀਜ ਲੈਂਦੇ ਜਾਂ ਤੀਜੇ ਮੀਡੀਅਮ ਦੇ ਵਿੱਚ ਕੱਦੂ ਕਰੀਦਾ ਆ, ਉਹੀ ਬਾਰਾਂ ਸੌ ਆਰ ਪੀ ਐਮ ਤੇ। ਪਾਣੀ ਥੋੜਾ ਪਹਿਲਾਂ ਘੱਟ ਸੀਗਾ, ਹੁਣ ਸਹੀ ਆ ਪਾਣੀ, ਸਹੀ ਚੱਲਦਾ ਪਿਆ। ਪਹਿਲਾਂ ਤਾਂ ਖੇਤ ਇੰਨਾ ਕੁ ਟਾਈਟ ਹੋਇਆ ਵਾ ਸੀਗਾ ਨਾ, ਵਿੱਚ ਟਰੈਕਟਰ ਖਾਲੀ ਵੀ ਨਹੀਂ ਚੱਲਦਾ ਸੀਗਾ ਫਾਲਿਆਂ ਨਾਲ। ਹੁਣ ਥੋੜਾ ਸਹੀ ਚੱਲਦਾ ਪਿਆ ਆ। ਫਾਲੇ ਮਾਰ ਕੇ ਨਾ ਹੁਣ ਸੁਹਾਗਾ ਮਾਰਦੇ ਪਏ ਆ। ਇਹ ਆ ਸੱਤ ਕੁ ਕਨਾਲਾਂ ਇੱਥੇ ਆ, ਬਾਕੀ ਤਿੰਨ ਚਾਰ ਚਾਰ ਕਨਾਲਾਂ ਉਹ ਪਰੇ ਕੀਤੀਆਂ ਉੱਧਰ, ਤੇ ਛੇ ਕਨਾਲਾਂ ਹੋਰ ਹੈ ਉਹ ਪਰੇ ਆ ਉੱਧਰ ਮੋਟਰ ਵਾਲੀ ਸਾਈਡ ਹੈ, ਉਹ ਉੱਧਰ ਜਾਣਾ ਪੈਣਾ। ਤੇ ਬੱਦਲ ਬਹੁਤ ਹੋਇਆ ਆ, ਰਾਤ ਮੀਂਹ ਨੇ ਹੀ ਭਰ ਦਿੱਤੇ ਖੇਤ, ਜਿਹੜਾ ਮੀਂਹ ਪਿਆ ਉਹਦੇ ਨਾਲ ਹੀ ਫੁੱਲ ਹੋ ਗਏ ਸੀਗੇ। ਤੇ ਥੋੜਾ ਜਿਹਾ ਪਾਣੀ ਪਾਣਾ ਪਿਆ ਮੋਟਰ ਦਾ, ਬਾਕੀ ਤਾਂ ਫੁੱਲ ਕੀਤੇ ਵੇ ਸੀਗੇ ਖੇਤ ਰੱਬ ਨੇ। ਚਲੋ ਦਿਖਾਉਂਦੇ ਆ ਫਿਰ ਜਦੋਂ ਉੱਧਰ ਜਾਣਾ ਆ, ਉੱਧਰੋਂ ਦਿਖਾਨਾ ਫਿਰ ਜਾ ਕੇ। ਆਹ ਬਸ ਨਿਬੜਨੇ ਵਾਲਾ ਹੀ ਆ ਹੁਣ, ਸਾਈਡਾਂ ਰਹਿ ਗਈਆਂ ਇਹਦੀਆਂ ਕੱਢਣੀ ਨੂੰ, ਬਾਕੀ ਤਾਂ ਨਿਬੜ ਗਿਆ।
ਪਾ ਲਿਆ ਰੂਟਾਵੇਟਰ ਹੁਣ, ਤਾਲੇ ਖੋਲ ਦਿੱਤੇ। ਤਵੀਆਂ ਆ ਬੂਟਿਆਂ 'ਚ ਵਾਹਣ ਨੂੰ ਫਾਲੇ ਆ, ਉਹ ਆਪਣੇ ਬੜੇ ਫਾਲੇ ਆ। ਬਲੀ ਬੱਟ ਫਾਰਮ ਜਾਂਦਾ। ਹਾਂਜੀ, ਗੁੱਡ ਮਾਰਨਿੰਗ ਜੀ। ਬੋਰੀ ਸਾਡੀ ਦਾ ਹਾਲ ਦੇਖ ਲਓ, ਦੇਖੋ ਹਾਲ ਸਾਡੀ ਬੋਰੀ ਦਾ, ਬਹੁਤ ਬੁਰਾ ਹਾਲ ਹੈ। ਮੱਕੀ ਮੱਕੀ ਦਾ ਬਸ ਲਾਸਟ ਸਟੇਜ ਤੇ ਹੀ ਆ ਹੁਣ, ਮੱਕੀ ਦਾ ਨਾਸ ਹੋ ਗਿਆ ਯਾਰ। ਮੀਂਹ ਪੈ ਪੈ ਕੇ ਨਾ ਬੁਰਾ ਹਾਲ ਆ। ਚੱਲ ਬੂਟਾ ਚੱਲ ਪਿਆ ਵਧੀਆ, ਇਹ ਹੋ ਗਿਆ ਬੂਟਾ ਵਧੀਆ ਚੱਲ ਪਿਆ। ਬੋਰੀ ਸਾਡੀ ਦਾ ਯਾਰ ਬਹੁਤ ਬੁਰਾ ਹਾਲ ਹੈ। ਬੜੀ ਵਧੀਆ ਠੀਕ ਕਰਤੀ ਸੀਗੀ ਮੈਂ ਮਾਰ ਕੇ ਕਰਾ ਔਰ ਸੁਹਾਗਾ, ਤਾਂ ਫੇਰ ਉਹੀ ਹਾਲ ਹੋ ਗਿਆ ਮੀਂਹ ਪੈਣ ਨਾਲ। ਬਰਸਾਤਾਂ ਬਰਸਾਤਾਂ 'ਚ ਤਾਂ ਬਹੁਤ ਬੁਰਾ ਹਾਲ ਹੁੰਦਾ ਯਾਰ ਇੱਥੇ, ਬਹੁਤ ਬੁਰਾ ਹਾਲ ਹੈ। ਚਲੋ ਚੱਲਦੇ ਆ, ਮੋਟਰ ਛੱਡਣੀ ਆ, ਇਹਨਾਂ 'ਚ ਮਾੜਾ ਮਾੜਾ ਪਾਣੀ ਪਾਣਾ ਆ। ਇੰਨਾ ਮੀਂਹ ਪਿਆ ਦੇਖ ਲਓ, ਫਿਰ ਵੀ ਹਾਲਤ ਦੇਖ ਲਓ ਖੇਤਾਂ ਦੀ, ਸੁੱਕੇ ਪਏ। ਸੁੱਕੇ ਨਹੀਂ ਪਏ, ਹੈਗਾ ਪਾਣੀ ਉਦਾਂ ਵਿੱਚ, ਹਲਕੀ ਹਲਕੀ ਮਾੜੀ ਮੋਟੀ ਢਲੀ ਲੱਭਦੀ ਆ। ਮੈਂ ਕਿਹਾ ਚੱਲ ਮਾੜਾ ਮਾੜਾ ਪਾ ਦਿੰਦੇ ਆ ਪਾਣੀ ਇਹਨਾਂ ਦੇ ਵਿੱਚ, ਪਾਇਆ ਪਾਉਂਗਾ ਵਧੀਆ ਰਹੂਗਾ। ਮੋਟਰ ਆਈ ਵੀ ਆ। ਲੋ ਜੀ, ਪਹਿਲੀ ਡੋਜ਼ ਕਰਤੀ ਸ਼ੁਰੂ ਆਪਾਂ। ਇਹਦੇ ਵਿੱਚ ਅਸੀਂ ਕੱਖ ਨਹੀਂ ਪਾਇਆ, ਦੇਖ ਲਓ ਤਿੰਨ ਤਿੰਨ ਤੀਲੇ ਏਦਾਂ ਹੀ ਹੋ ਗਏ ਤੇ ਆ। ਦਸ ਦਿਨ ਬਾਅਦ ਪਹਿਲਾਂ ਇਹ ਪਹਿਲੀ ਡੋਜ਼ ਪਾਉਣ ਲੱਗੇ ਆ। ਦਸ ਦਿਨਾਂ ਦਾ ਝੋਨਾ ਦੇਖੋ, ਤਿੰਨ ਤਿੰਨ ਤੀਲੇ ਹੋ ਗਏ ਵੇ। ਇਹਦੇ ਵਿੱਚ ਡੇਢ ਥੈਲਾ ਯੂਰੀਆ, ਬਾਕੀ ਮਾਲ ਜਿਹਾ ਕਰਕੇ ਵਿੱਚ ਮਿਕਸ ਉਹ ਪਾਉਣ ਲੱਗੇ ਵੇ ਆ। ਬਾਣ ਪੂਰਾ ਯੱਕ ਹੋ ਗਿਆ ਵਾ ਮੀਂਹ ਪੈਣ ਦੇ ਨਾਲ ਨਾ, ਜਿੱਕ ਜਿਹਾ ਹੋ ਗਿਆ ਵਾ ਬਾਣ। ਟਰੈਕਟਰ ਨਹੀਂ ਤੁਰਦਾ ਪਿਆ ਪੂਰਾ ਐਨ, ਫਿਰ ਵੀ ਝੋਟਾ ਜ਼ੋਰ ਮਾਰੀ ਜਾਂਦਾ।
ਦੇਖੋ ਐਨ ਪੂਰਾ ਲੈ ਲੈ ਕਿੰਨਾ ਬਹਿੰਦਾ ਪਿਆ ਥੱਲੇ। ਇੱਕ ਖੱਡੇ ਆ ਨਾ, ਬੂਟੇ ਪਟਾਏ ਵੇ ਆ ਇੱਥੋਂ, ਪਪੂਲਰ ਪਟਾਏ ਸੀਗੇ, ਉਹਦੇ ਕਰਕੇ ਨਾ ਖੱਡੇ ਬਹੁਤ ਆ ਇਹਦੇ ਵਿੱਚ। ਉਹ ਖੱਡਿਆਂ ਕਰਕੇ ਨਾ ਫਿਰ ਖਰਾਬ ਹੁੰਦਾ ਪਿਆ, ਬਹਿ ਜਾਂਦਾ ਜਿੱਥੇ ਟੋਆ ਆਉਂਦਾ ਨਾ, ਫਿਰ ਉੱਥੇ ਬਹਿ ਜਾਂਦਾ ਵਿੱਚ ਟੋਏ ਦੇ। ਆਹ ਦੇਖੋ ਕਿੰਨਾ ਮਸਤੀ ਕਰਦੇ। ਕੰਮ ਦੇਖ ਲਓ ਇਹਦੇ।